ਸਿੰਘ ਸਨ ਆਫ ਸਰਦਾਰ ਜਰਨੈਲ ਸਿੰਘ ਫੌਜੀ ਸਾਹਿਬ, ਇਹ ਤੀਆਂ ਦੇ ਤਿਉਹਾਰ ਤੇ ਕਰ ਰਹੇ ਸਰ। ਪਿੰਡ ਮਾਣੋਚਾਹਲ ਦੇ ਵਿੱਚ ਅੱਜ ਤੋਂ 30-40 ਸਾਲ ਪਹਿਲਾਂ ਇੱਥੇ ਤੀਆਂ ਮਨਾਈਆਂ ਜਾਂਦੀਆਂ ਸੀ। ਸਮੇਂ ਆਉਣ ਦੇ ਨਾਲ ਹੌਲੀ ਹੌਲੀ ਸਾਰੇ ਭੁੱਲਦੇ ਜਾ ਰਹੇ ਆ, ਇਸ ਕਰਕੇ ਅਸੀਂ ਦੁਬਾਰਾ ਇਹ ਆਪਣਾ ਤੀਆਂ ਦਾ ਤਿਉਹਾਰ ਮਨਾਉਣਾ ਸ਼ੁਰੂ ਕੀਤਾ ਹੈ। ਇਸ ਵਾਰ ਕਿਉਂਕਿ ਅਸੀਂ ਕਲੋਜ਼ ਟਾਈਮ ਦੇ ਵਿੱਚ ਇੰਨਾ ਪ੍ਰਬੰਧ ਨਹੀਂ ਕਰ ਪਾਏ, ਅਗਲੀ ਵਾਰ ਤੋਂ ਅਸੀਂ ਆਪਣੇ ਇੱਥੇ ਪੰਘੂੜੇ, ਮਠਿਆਈਆਂ, ਦੁਕਾਨਾਂ ਲਵਾਵਾਂਗੇ, ਤੀਆਂ ਦਾ ਮੇਲਾ ਕਰਾਵਾਂਗੇ ਸਰ। ਅੱਜ ਕੱਲ੍ਹ ਹਰ ਬੰਦਾ ਵੀ ਪੁਰਾਣੇ ਵਿਰਸੇ ਨੂੰ ਕਿਉਂ ਭੁੱਲਦਾ ਜਾ ਰਿਹਾ? ਕਿਉਂਕਿ ਪਿੰਡਾਂ ਚੋਂ ਜਨਤਾ ਸ਼ਹਿਰ ਚੱਲ ਗਈ, ਸ਼ਹਿਰਾਂ ਚੋਂ ਕੈਨੇਡਾ ਚੱਲ ਗਈ, ਅਮਰੀਕਾ ਚੱਲ ਗਈ, ਪਿੰਡਾਂ 'ਚ ਬਹੁਤ ਘੱਟ ਜਨਤਾ ਰਹਿ ਗਈ ਆ। ਇਸੇ ਕਰਕੇ ਅਸੀਂ ਦੁਬਾਰਾ ਜਿੰਨੀ ਸਾਡੀ ਸੰਗਤ ਆ, ਇਹਨਾਂ ਨੂੰ ਘਰ ਘਰ ਮੈਸੇਜ ਦਿੱਤਾ, WhatsApp ਗਰੁੱਪਾਂ 'ਚ ਕੀਤਾ, ਘਰੋਂ ਘਰ ਸੁਨੇਹਾ ਘੱਲੇ ਤੇ ਅਨਾਊਂਸਮੈਂਟ ਕਰਵਾਈ। ਇਸ ਕਰਕੇ ਅਸੀਂ ਦੁਬਾਰਾ ਫੇਰ ਇਹਨੂੰ ਉਜਾਗਰ ਕਰਨਾ ਚਾਹੁੰਦੇ ਹਾਂ।
ਮੇਰਾ ਨਾਮ ਜੀ ਸਿਕੰਦਰ ਸਿੰਘ, ਸਰਪੰਚ ਪਿੰਡ ਮਾਣੋਚਾਹਲ ਕਲਾਂ ਜੀ। ਇਹ ਜੀ ਇੱਕ ਸੱਭਿਆਚਾਰ ਸਾਡਾ ਸਾਉਣ ਦੇ ਮਹੀਨੇ ਦੇ ਵਿੱਚ ਜੋ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਇਹ ਅੱਜ ਤੋਂ 30-40 ਸਾਲ ਪਹਿਲਾਂ ਬਹੁਤ ਖੁਸ਼ੀਆਂ ਦੇ ਨਾਲ ਮਨਾਇਆ ਜਾਂਦਾ ਸੀ, ਜੋ ਹੁਣ ਸਾਡੇ ਲੋਕ ਇਸ ਨੂੰ ਭੁੱਲ ਰਹੇ ਆ ਜੀ। ਇਸ ਟਾਈਮ ਜੋ ਇੱਕ ਮੋਬਾਈਲ ਦਾ ਯੁੱਗ ਚੱਲ ਰਿਹਾ, ਜ਼ਿਆਦਾ ਉੱਧਰ ਬਿਜੀ ਹੋ ਰਹੇ ਜੀ, ਕੁਝ ਨਸ਼ਿਆਂ ਦੇ ਵੱਲ ਧਿਆਨ ਹੋ ਰਿਹਾ ਨੌਜਵਾਨਾਂ ਦਾ ਜੀ। ਪਹਿਲਾਂ ਹੁੰਦਾ ਸੀ ਕਿ ਤੀਆਂ ਦਾ ਤਿਉਹਾਰ ਬਹੁਤ ਚਾਵਾਂ ਨਾਲ ਮਨਾਇਆ ਜਾਂਦਾ ਸੀ ਤੇ ਜੋ ਸਾਡੇ ਨੌਜਵਾਨ ਸੀ ਉਹ ਖੁਸ਼ੀ ਦੇ ਨਾਲ ਕਬੱਡੀ ਖੇਡਦੇ ਸੀ ਜੀ। ਬਹੁਤ ਵਧੀਆ ਮਨਾਇਆ ਜਾਂਦਾ ਹੁੰਦਾ ਜੀ। ਜੋ ਹੁਣ ਇਸ ਟਾਈਮ ਸਰਦਾਰ ਅਵਤਾਰ ਸਿੰਘ ਫੌਜੀ ਨੇ ਬਹੁਤ ਤਗੜਾ ਉਪਰਾਲਾ ਕੀਤਾ ਜੀ, ਤੇ ਮੇਰੇ ਪਿੰਡ ਵੀ ਇਸ ਟਾਈਮ ਤੀਆਂ ਲੱਗੀਆਂ ਜੀ, ਬਹੁਤ ਵਧੀਆ ਚਾਵਾਂ ਨਾਲ ਮੇਰੇ ਪਿੰਡ ਦੇ ਨਗਰ ਦੇ ਜੋ ਬੀਬੀਆਂ ਭੈਣਾਂ ਮਨਾ ਰਹੀਆਂ ਜੀ।
ਇਹ ਪਿੰਡ ਮਾਣੋਚਾਹਲ ਤੋਂ ਜੀ।
ਅੱਜ ਦਾ ਤੀਆਂ ਤੇ ਆ ਜਿਹੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬਹੁਤ ਵਧੀਆ ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ। ਇਹ ਪਿਛਲਾ ਤਿਉਹਾਰ ਇਸ ਤਰ੍ਹਾਂ ਆਉਂਦੇ ਹੁੰਦੇ ਸੀ। ਸਹੁਰੇ ਜਦੋਂ ਵਿਆਹ ਹੋਣੇ ਕੁੜੀਆਂ ਦੇ ਸਾਉਣ ਦੇ ਵਿੱਚ, ਉਦੋਂ ਸਹੁਰਿਆਂ ਪੇਕਿਆਂ ਨੇ ਲੈਣ ਆਉਣਾ ਵੀ ਨੂੰਹ ਸੱਸ ਮੱਥੇ ਨਹੀਂ ਲੱਗਣਾ ਇੱਕ ਦੂਜੀ ਦੇ, ਜੇ ਲੱਗਣਾ ਤੇ ਠੂਠੀ ਵਟਾ ਲੈਣੀ। ਤੇ ਹੁਣ ਸਮੇਂ ਆ ਗਏ ਆ ਵੀ ਬੀਬੀਆਂ ਪੇਕੇ ਹੀ ਨਹੀਂ ਜਾਂਦੀਆਂ, ਨਹੀਂ ਜਾਣ ਦਿੰਦੇ। ਤੇ ਪਿਛਲੇ ਸਮੇਂ ਬਹੁਤ ਅੱਛੇ ਸੀ, ਬਹੁਤ ਚੰਗੇ ਸੀ, ਸਾਵੇਂ ਲੱਗਦੇ ਸੀ। ਜਦੋਂ ਸਾਵੇਂ ਲੱਗਦੇ ਸੀ, 3 ਵਜੇ ਤੋਂ ਕੁੜੀਆਂ ਆਉਂਦੀਆਂ ਸੀ ਤੀਆਂ ਦੇ ਵਿੱਚ, ਤੇ 3 ਵਜੇ ਤੋਂ ਆ ਕੇ 5 ਵਜੇ ਤੱਕ ਜਾਂਦੀਆਂ ਸੀ। ਬਹੁਤ ਸੋਹਣੇ ਸਮੇਂ ਸੀ ਪਿਛਲੇ। ਪੀਂਘਾਂ ਪਾਉਂਦੀਆਂ ਸੀ ਕੁੜੀਆਂ, 3 ਵਜੇ ਤੋਂ ਲਾ ਕੇ 4 ਵਜੇ ਤੱਕ ਪੀਂਘਾਂ ਪਾਉਣੀਆਂ, ਫਿਰ ਤੀਆਂ ਦੇ ਵਿੱਚ ਆਉਣਾ ਤੇ ਬਹੁਤ ਤਿਉਹਾਰ ਸੋਹਣੇ ਲੱਗਦੇ ਸੀ। ਤੇ ਹੁਣ ਤੇ ਉਹ ਖਤਮ ਕਰਤੇ ਦੁਨੀਆ ਨੇ, ਫੇਰ ਚੱਲੇ ਹੁਣ।
ਅੱਜ
ਫੌਜੀ ਅਵਤਾਰ ਸਿੰਘ, ਹਾਂਜੀ, ਉਹਨਾਂ ਵੱਲੋਂ ਕੀਤਾ ਗਿਆ, ਉਹਨਾਂ ਇਹ ਮੁੱਦਾ ਚੁੱਕਿਆ ਸਾਡਾ।
ਮਾਤਾ ਜੀ,
ਕਾਰਨ ਇਹ ਆ, ਬਹੁਤ ਦੁਨੀਆ ਨੂੰ ਹੋ ਰਿਹਾ ਵੀ ਇਹ ਕੰਮ ਨਹੀਂ ਕਰਨਾ, ਕੁੜੀਆਂ ਉੱਥੇ ਜਾਣਗੀਆਂ, ਉੱਥੇ ਜਾਣਗੀਆਂ। ਅੱਗੇ ਕੁੜੀਆਂ ਨੂੰ ਇਹ ਹੁੰਦਾ ਸੀ ਜਿੱਥੇ ਮਰਜ਼ੀ ਤੀਆਂ ਦੇ ਵਿੱਚ ਨੱਚ ਆਉਣਾ, ਖੇਡ ਆਉਣਾ। ਇੱਕ ਬੰਨੇ ਮੁੰਡਿਆਂ ਕੌਡੀ ਖੇਡਣੀ, ਇੱਕ ਬੰਨੇ ਕੁੜੀਆਂ ਖੇਡਣੀ। ਬਹੁਤ ਸੋਹਣੇ ਪਿਛਲੇ ਰਿਵਾਜ ਸੀ। ਬੜਾ ਫਰਕ ਆ, ਬਹੁਤ ਜ਼ਿਆਦਾ ਫਰਕ ਆ। ਅੱਜ ਕੱਲ੍ਹ ਨਾ ਕਿਤੇ ਧੀਆਂ ਨੂੰ ਜਾਣ ਦਿੰਦੇ ਆ, ਨਾ ਕਿਤੇ ਆਉਣ ਦਿੰਦੇ ਆ। ਹੁਣ ਬਹੁਤ ਵਧੀਆ ਜਿਹੜਾ ਪ੍ਰੋਗਰਾਮ ਕੀਤਾ, ਸਰਦਾਰ ਅਵਤਾਰ ਸਿੰਘ ਨੇ ਬਹੁਤ ਵਧੀਆ ਕੀਤਾ, ਸਾਡੇ ਪਿੰਡ ਦਾ ਨਾਂ ਨਿਕਲ ਗਿਆ। ਬਹੁਤ ਸੋਹਣਾ। ਅਗਲੀ ਵਾਰ ਤੋਂ ਇਹਦੋਂ ਵੀ ਵੱਡਾ ਕਰਾਂਗੇ ਪ੍ਰੋਗਰਾਮ।
ਮੇਰਾ ਨਾਮ ਸਤਨਾਮ ਕੌਰ।
ਕਿਹੜੇ ਪਿੰਡ ਤੋਂ?
ਮਾਣੋਚਾਹਲ ਕਲਾਂ।
ਅੱਜ ਦਾ ਤੀਆਂ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਤੀਆਂ ਦਾ ਤਿਉਹਾਰ ਜਿਹੜਾ ਪੁਰਾਣਾ ਰਿਵਾਜ ਹੀ, ਵਿਰਸਾ ਹੈ, ਲੋਕ ਭੁੱਲਦੇ ਜਾ ਰਹੇ ਸੀ ਤੇ ਉਹਨੂੰ ਅੱਜ ਫੇਰ ਬਰਕਰਾਰ ਕੀਤਾ ਗਿਆ। ਸਰਦਾਰ ਅਵਤਾਰ ਸਿੰਘ ਫੌਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ।